ਇਹੋ ਦਿਨ ਸਨ ਜਿਨ੍ਹਾਂ ਦਿਨਾਂ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦਿੱਲੀ ਔਰੰਗਜ਼ੇਬ ਨਾਲ ਇਹ ਚਰਚਾ ਕਰਨ ਆਏ ਸੀ ਵੀ ਹਿੰਦੁਸਤਾਨ ਦੇ ਬਾਦਸ਼ਾਹ ਨੂੰ ਇਹਨਾਂ ਹਿੰਦੂਆਂ ਨੂੰ ਕਿਉਂ ਮਾਰਦਾ? ਉਹਨਾਂ ਆਖਿਆ, ਜੇ ਇਹਨਾਂ ਹਿੰਦੂਆਂ ਰਹਿ ਕੇ ਜੀਣਾ ਤੇ ਮੈਂ ਇਹਨਾਂ ਨੂੰ ਮਾਰਨਾ ਹੀ ਮਾਰਨਾ, ਜੇ ਇਹ ਮੁਸਲਮਾਨ ਬਣ ਜਾਣ ਤੇ ਮੈਂ ਇਹਨਾਂ ਨੂੰ ਨਹੀਂ ਮਾਰੂੰਗਾ। ਸਤਿਗੁਰ ਕਹਿਣ ਲੱਗੇ, ਨਾ ਇਹ ਮੁਸਲਮਾਨ ਹੋ ਸਕਦੇ ਆ ਤੇ ਨਾ ਤੂੰ ਹਿੰਦੂ ਹੋ ਸਕਦਾ। ਜਿੱਥੇ ਕੋਈ ਟਿਕਿਆ ਉਹਨੂੰ ਟਿਕਿਆ ਰਹਿਣ ਦੇ, ਰੱਬ ਦੀ ਰਜ਼ਾ ਦੇ ਵਿੱਚ, ਐਵੇਂ ਕੋਈ ਵਿਘਨ ਨਾ ਪਾ। ਉਹਨੇ ਆਖਿਆ, ਮੈਂ ਤੁਹਾਡੀ ਕੋਈ ਗੱਲ ਨਹੀਂ ਜੇ ਮੰਨਣੀ, ਤੇ ਕੱਢ ਕੇ ਚਿੱਠੀ ਉਹਨੇ ਇੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਹਮਣੇ ਰੱਖ ਦਿੱਤੀ ਕਿ ਤੁਸੀਂ ਜਾਣਦੇ ਹੋ ਜੇ ਕਿ ਤੁਸੀਂ ਹਿੰਦੁਸਤਾਨ ਦੇ ਹਿੰਦੂਆਂ ਨਾਲ ਇਹ ਸਲਾਹ ਕੀਤੀ ਆ, ਉਹ ਮੈਨੂੰ ਲਿਖ ਕੇ ਦੇ ਗਏ ਆ ਕਿ ਜੇ ਤੁਸੀਂ ਗੁਰੂ ਤੇਗ ਬਹਾਦਰ ਇਕੱਲੇ ਨੂੰ ਮੁਸਲਮਾਨ ਬਣਾ ਲਓ ਤਾਂ ਤੇ ਅਸੀਂ ਸਾਰੇ ਦੇ ਸਾਰੇ ਹਿੰਦੂ ਆਪਣੇ ਆਪ ਹੀ ਮੁਸਲਮਾਨ ਬਣ ਜਾਵਾਂਗੇ। ਜਦੋਂ ਸੋਲਾਂ ਧਾਰਮਿਕ ਆਗੂਆਂ ਦੇ ਚਿੱਠੀ ਤੇ ਸਾਈਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਵੇਖੇ ਨਾ ਤਾਂ ਮੁਸਕਰਾ ਕੇ ਕਹਿਣ ਲੱਗੇ ਵੀ ਆਓ ਫਿਰ ਮੈਨੂੰ ਬਣਾ ਕੇ ਵੇਖ ਲਓ ਮੁਸਲਮਾਨ, ਮੈਂ ਤੁਹਾਡੀ ਕੋਈ ਗੱਲ ਨਹੀਂ ਜੇ ਮੰਨਣੀ। ਉਹਨਾਂ ਦੇ ਸਾਥੀਆਂ ਨੂੰ ਭਾਈ ਮਤੀ ਦਾਸ ਨੂੰ ਫੱਟਿਆਂ ਦੇ ਵਿੱਚ ਬੰਨ੍ਹ ਕੇ ਉਹਨਾਂ ਦੇ ਸਿਰ ਤੇ ਆਰਾ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਭਾਈ ਦਿਆਲੇ ਨੂੰ ਉਬਲਦੀ ਦੇਗ ਵਿੱਚ ਉਬਾਲ ਦਿੱਤਾ ਗਿਆ। ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਜਿੰਦਾ ਜਲਾ ਦਿੱਤਾ ਗਿਆ। ਤੇ ਵਾਰੀ ਆ ਗਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੀ। ਲੈ ਆਂਦਾ ਉਹਨਾਂ ਨੂੰ ਚਾਂਦਨੀ ਚੌਂਕ ਵਿੱਚ। ਉਹਨਾਂ ਨੂੰ ਚਾਂਦਨੀ ਚੌਂਕ ਵਿੱਚ ਕਿੰਨਾ ਕਹਿਰ ਤੇ ਕਿੰਨਾ ਜ਼ੁਲਮ ਕੀਤਾ ਹੋਏਗਾ ਉਹਨਾਂ ਤੇ। ਚਾਂਦਨੀ ਚੌਂਕ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਗੱਲ ਇੰਨੀ ਨਹੀਂ ਹੋਈ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਜਿੰਨਾ ਉਹ ਤਸ਼ੱਦਦ ਕਹਿਰ ਕਰ ਸਕਦੇ ਸੀ ਨਾ, ਕਈ ਦਿਨ ਮਹਾਰਾਜ ਨੂੰ ਰੱਖਿਆ, ਭੁੱਖਿਆ ਰੱਖ ਰੱਖ ਕੇ ਉਹਨਾਂ ਤੇ ਸਜ਼ਾਵਾਂ ਦਿੱਤੀਆਂ। ਉਸ ਵੇਲੇ ਦੀਆਂ ਕਾਜ਼ੀਆਂ ਦੀਆਂ ਰਿਪੋਰਟਾਂ ਉੱਤੇ ਲਿਖਿਆ ਮਿਲਦਾ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਿਸਮ ਉੱਤੇ ਇੱਕ ਪੋਟੇ ਜਿੰਨਾ ਵੀ ਥਾਂ ਨਹੀਂ ਸੀ ਜਿੱਥੋਂ ਖੂਨ ਨਹੀਂ ਸੀ ਸਿਮਰਿਆ। ਅਦਾਲਤ ਲਗਾ ਕੇ ਫੈਸਲਾ ਸੁਣਾ ਦਿੱਤਾ ਵੀ ਜੇ ਇਹਨਾਂ ਹਿੰਦੂਆਂ ਦੀ ਹਮਾਇਤ ਛੱਡ ਕੇ ਮੁਸਲਮਾਨ ਬਣ ਜਾਓ ਤੇ ਬਚ ਜਾਓਗੇ, ਵਰਨਾ ਮਾਰ ਦਿੱਤੇ ਜਾਓਗੇ। ਸਤਿਗੁਰ ਕਹਿਣ ਲੱਗੇ ਵੀ ਮਾਰ ਦੇਣਾ ਤੇ ਕੋਈ ਸਜ਼ਾ ਨਹੀਂ ਹੈ, ਮਰ ਤੇ ਸਾਰੇ ਹੀ ਜਾਣਾ ਹੈ, ਨਾ ਔਰੰਗਜ਼ੇਬ ਨੇ ਰਹਿਣਾ ਹੈ, ਨਾ ਕਾਜੀ ਨੇ ਰਹਿਣਾ ਹੈ, ਨਾ ਜਲਾਦ ਨੇ ਰਹਿਣਾ ਹੈ, ਵੀ ਮਾਰ ਦੇਣਾ ਤੇ ਕੋਈ ਸਜ਼ਾ ਨਹੀਂ, ਹੋਰ ਹੋਰ ਗੱਲ ਕਰੋ। ਉਹਨਾਂ ਆਖਿਆ, ਹੁਣ ਪਤਾ ਲੱਗ ਜਾਏਗਾ ਸਜ਼ਾ ਹੈ ਕਿ ਨਹੀਂ, ਬੁਲਾ ਲਿਆਓ ਉਹਨਾਂ ਨੂੰ। ਇੱਕ ਜਲਾਦ ਜਿਹੜਾ ਸਾਹਮਣੇ ਸਮਾਣੇ ਦੇ ਰਹਿਣ ਵਾਲਾ ਸੀ, ਜਲਾਲੂਦੀਨ ਉਸ ਦਾ ਨਾਂ ਸੀ, ਜਵਾਨ ਬੜਾ ਸੀ। ਵਾਹਿਗੁਰੂ ਤੇ ਜੱਲਾਦ ਉਸ ਬੰਦੇ ਨੂੰ ਬਣਾਇਆ ਜਾਂਦਾ ਸੀ ਜਿਹਦੇ ਮਨ ਦੇ ਵਿੱਚ ਜਰਾ ਜਿੰਨਾ ਵੀ ਰਹਿਮ ਨਾ ਹੋਵੇ। ਆਹ ਤਲਵਾਰਾਂ ਪਕੜ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਆ ਗਿਆ।
ਤੇਗ ਘੁਮਾ ਕੇ ਕਹਿਣ ਲੱਗਾ, ਤੇਗ ਬਹਾਦਰ, ਤੇਗ ਬਹਾਦਰ, ਤੁਸੀਂ ਨਹੀਂ ਤੇਗ ਬਹਾਦਰ ਉਹ ਹੁੰਦਾ ਜਿਹਦੇ ਹੱਥ ਵਿੱਚ ਤੇਗ ਹੋਵੇ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਨਹੀਂ ਨਹੀਂ ਜਲਾਲੂਦੀਨ, ਤੇਰੇ ਹੱਥ ਵਿਚਲੀ ਤੇਗ ਮੇਰੀ ਸਾਹ ਰਗ 'ਤੇ ਚੱਲੇਗੀ, ਪਰ ਇਹਦਾ ਵਾਰ ਔਰੰਗਜ਼ੇਬ ਦੀ ਸਾਹ ਰਗ 'ਤੇ ਹੋਏਗਾ। ਆ ਇਹ ਮੇਰੀ ਕਰਾਮਾਤ ਹੋਏਗੀ, ਇਹ ਮੇਰੀ ਕਰਾਮਾਤ ਦਾ ਜਾਦੂ ਹੋਏਗਾ, ਮੇਰੇ ਖੂਨ ਦੀ ਗੰਗਾ ਵਿੱਚ ਰੁੜ੍ਹ ਜਾਏਗਾ ਅਬੂ ਜ਼ਫਰ ਮੁਈਨੁਦੀਨ ਔਰੰਗਜ਼ੇਬ ਦਾ ਤਖ਼ਤ ਔਰ ਤਾਜ। ਉਹਨੂੰ ਕਹਿ ਦਿਓ ਜੇ ਸੰਭਾਲ ਸਕਦਾ ਤਾਂ ਸੰਭਾਲ ਲਏ। ਝਗੜਾ ਵਧਦਾ ਗਿਆ। ਸ਼ਾਮਾਂ ਦਾ ਸਮਾਂ ਸੀ, ਸੂਰਜ ਡੁੱਬਣ ਵਾਲਾ ਸੀ। ਜੱਲਾਦ ਨੇ ਤਲਵਾਰ ਖਿੱਚ ਕੇ ਚੁੱਕੀ ਤੇ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਐਂ ਵੇਖਿਆ। ਬਾਹਰ ਕਾਜ਼ੀ ਨੇ ਪੁੱਛਿਆ, ਤੇਗ ਬਹਾਦਰ, ਕੋਈ ਕਿਸੇ ਨਾਲ ਗੱਲ ਕਰਨੀ ਜੇ? ਉਹਨਾਂ ਆਖਿਆ, ਨਹੀਂ। ਸੈਫੂਦੀਨ ਨੇ ਆਖਿਆ, ਆਖ਼ਰੀ ਵਕਤ, ਜੇ ਬਦਲ ਜਾਓ ਬਚ ਜਾਓਗੇ। ਸਤਿਗੁਰ ਕਹਿਣ ਲੱਗੇ, ਜੋ ਤੁਸੀਂ ਜ਼ੁਲਮ ਕਰਨਾ ਚਾਹੋ ਕਰ ਸਕਦੇ ਹੋ, ਜੇ ਮੈਂ ਆਪਣਾ ਕਦੇ ਧਰਮ ਤਬਦੀਲ ਨਹੀਂ ਕਰੂੰਗਾ। ਉਹਨੇ ਆਖਿਆ, ਜੇ ਸਰਕਾਰ ਦੀ ਗੱਲ ਨਹੀਂ ਮੰਨੋਗੇ ਤੇ ਇਹ ਸਿਰ ਲੈ ਕੇ ਮੁੜ ਕੇ ਅਨੰਦਪੁਰ ਨਹੀਂ ਜਾਓਗੇ। ਜਦੋਂ ਉਹਨੇ ਇਹ ਗੱਲ ਆਖੀ ਤੇ ਮਹਾਰਾਜ ਹੱਸ ਪਏ ਤੇ ਬਾਹਰ ਖਲੋਤੇ ਲੋਕਾਂ ਵੱਲ ਉਹਨਾਂ ਨੇ ਵੇਖਿਆ, ਇੱਕ ਭੀੜ ਵਿੱਚ ਇੱਕ ਬੰਦੇ ਦੀਆਂ ਨਜ਼ਰਾਂ ਵਿੱਚ ਨਜ਼ਰ ਗੁਰੂ ਤੇਗ ਬਹਾਦਰ ਸਾਹਿਬ ਦੀ ਪੈ ਗਈ। ਨਜ਼ਰ ਕੱਢ ਕੇ ਸਤਿਗੁਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਓਏ ਕਾਜ਼ੀ, ਕੀ ਆਖਿਆ ਈ? ਉਹਨੇ ਆਖਿਆ, ਜੇ ਗੱਲ ਨਹੀਂ ਮੰਨੋਗੇ ਤੇ ਸਿਰ ਲੈ ਕੇ ਅਨੰਦਪੁਰ ਨਹੀਂ ਜਾਓਗੇ। ਮਹਾਰਾਜ ਕਹਿਣ ਲੱਗੇ, ਫਿਰ ਹੁਣ ਜਿੰਨਾ ਤੁਹਾਡੇ ਕੋਲ ਜ਼ੋਰ ਲੱਗਦਾ ਲਾ ਲਓ। ਹਾਂ, ਮੇਰਾ ਸਿਰ ਅਨੰਦਪੁਰ ਜਾਏਗਾ ਹੀ ਜਾਏਗਾ। ਵਾਹਿਗੁਰੂ ਇਹ ਗੱਲ ਉਹਨਾਂ ਭੀੜ ਵਿੱਚ ਖਲੋਤੇ ਉਸ ਬੰਦੇ ਦੇ ਨਾਲ ਕਰ ਦਿੱਤੀ। ਗੱਲਾਂ ਬੋਲ ਕੇ ਵੀ ਹੁੰਦੀਆਂ, ਗੱਲਾਂ ਤਸਵੀਰਾਂ ਬਣਾ ਕੇ ਵੀ ਹੁੰਦੀਆਂ ਤੇ ਕੁਝ ਗੱਲਾਂ ਨਜ਼ਰਾਂ ਦੇ ਨਾਲ ਵੀ ਹੁੰਦੀਆਂ। ਨਜ਼ਰਾਂ ਦੇ ਨਾਲ ਗੱਲ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪੂਰੀ ਸਰਕਾਰ ਨੂੰ ਲਲਕਾਰ ਲਿਆ। ਇੱਧਰ ਜੱਲਾਦ ਨੇ ਤਲਵਾਰ ਚੁੱਕੀ ਆ। ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੋ ਗਏ ਤੇ ਅੰਤਰ ਧਿਆਨ ਹੋ ਕੇ ਗੋਬਿੰਦ ਰਾਏ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਵੇਖ ਲਿਆ ਵੀ ਪਿਤਾ ਸਤਿਗੁਰ ਜੀ ਇੱਕ ਬੜਾ ਰਹਿਮ ਕਰ ਗਿਆ, ਇੱਕ ਬੜਾ ਤਰਸ ਕਰ ਗਿਆ ਤੇ ਬਾਣੀ ਉਚਾਰਨ ਕੀਤੀ, ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਹਾਨ। ਹੇ ਪਿਤਾ ਸਤਿਗੁਰ ਜੀ, ਤੁਹਾਡੇ ਜਿੱਡਾ ਵੱਡਾ ਕੋਈ ਕਰਮ ਵਲੀ, ਪੀਰ ਪੈਗੰਬਰ, ਔਲੀਆ ਕਰ ਨਾ ਸਕਿਆ। ਮਹਾਰਾਜ ਇੱਕ ਵੱਡਾ ਤਰਸ ਕਰ ਗਏ ਨੇ ਜੇ ਹਿੰਦੂਆਂ ਦਾ ਧਰਮ ਬਚਾ ਕੇ ਆਪ ਲੋਕ ਛੱਡ ਕੇ ਵੀ ਪਰਲੋਕ ਵਿੱਚ ਚਲੇ ਗਏ ਨੇ। ਰੱਬ ਨੂੰ ਮਿਹਣਾ ਨਹੀਂ ਮਾਰਿਆ ਵੀ ਅਜੇ ਤੇ ਮੈਂ ਕੱਲ੍ਹ ਗੱਦੀ 'ਤੇ ਬੈਠਾਂ ਤੇ ਇਹ ਕੀ ਕੀਤਾ ਏ। ਦਿੱਲੀ ਦੀਆਂ ਸੜਕਾਂ ਉੱਤੇ ਤਾਜ਼ਾ ਖੂਨ ਚੁੰਨਾ ਪਿਆ ਸੀ। ਬੜੇ ਜ਼ੋਰ ਨਾਲ ਹਵਾ ਚੱਲੀ। ਉਹ ਸਿੱਖ ਜਿਹੜਾ ਗੁਰੂ ਤੇਗ ਬਹਾਦਰ ਦਾ ਜਿਹਦੀਆਂ ਨਜ਼ਰਾਂ ਵਿੱਚ ਨਜ਼ਰ ਪਾ ਕੇ ਮਹਾਰਾਜ ਨੇ ਸਮਝਾਇਆ ਸੀ, ਉਹ ਵੇਖ ਰਿਹਾ ਸੀ। ਆਂਹਦੇ ਉਸ ਵੇਲੇ ਦੇ ਕਰਮਚਾਰੀ ਵੀ ਇਹ ਸਮਝ ਗਏ ਸੀ ਕਿ ਇਹ ਤੋਂ ਵੱਧ ਜਿਹੜਾ ਸਾਡੇ ਨਾਲ ਬੰਦਾ ਕੋਈ ਕਰ ਨਹੀਂ ਕਰ ਸਕਦਾ ਜਿਹੜਾ ਸਾਡੇ ਨਾਲ ਅੜੇਗਾ। ਤੇ ਉਹਨਾਂ ਇੱਕ ਛੋਟਾ ਜਿਹਾ ਲਿਖ ਕੇ ਉਸ ਬੋਰਡ ਲਾ ਤਾ ਕਿ ਜਿਹੜਾ ਕੱਲ੍ਹ ਇਹਨਾਂ ਲਾਸ਼ਾਂ ਦੀ ਹਮਦਰਦੀ ਕਰੇਗਾ, ਉਹਨੂੰ ਇਸੇ ਜਗ੍ਹਾ 'ਤੇ ਸਜ਼ਾਏ ਮੌਤ ਦਿੱਤੀ ਜਾਏਗੀ। ਇਹ ਕਹਿ ਕੇ ਉਹਨਾਂ ਅਦਾਲਤ ਬਰਖਾਸਤ ਕਰ ਦਿੱਤੀ।
ਅਦਾਲਤ ਬਰਖਾਸਤ ਹੁੰਦਿਆਂ ਹੀ ਉਹ ਸਿੱਖ ਜਿਹੜਾ ਵੇਖ ਰਿਹਾ ਸੀ, ਉਹਨੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿਰ ਚੁੱਕ ਲਿਆ। ਇਹ ਮਦਦ ਉਹਦੀ ਅਕਾਲ ਨੇ ਕੀਤੀ। ਤੁਰੇ ਜਾ ਰਿਹਾ ਭੀੜ ਦੇ ਵਿੱਚ ਗੁਰੂ ਮਹਾਰਾਜ ਦਾ ਸੀਸ ਲੈ ਕੇ। ਇਹਦੇ ਨਾਲ ਇੱਕ ਸਿੱਖ ਮੋਢਾ ਲਾ ਕੇ ਮੋਢਾ ਹੋਰ ਢਾਹ ਕੇ ਤੁਰਿਆ ਜਾ ਰਿਹਾ। ਉਹਦਾ ਨਾਂ ਸੀ ਭਾਈ ਬੁੱਧਾ। ਇਹ ਦਿੱਲੀ ਦੇ ਪੁਰਾਣੇ ਬਾਜ਼ਾਰ ਵਿੱਚ ਚਲੇ ਗਏ, ਜਿਹਦਾ ਨਾਮ ਦਿਲਵਾਲੀ ਦਰਵਾਜ਼ਾ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਉੱਥੇ ਚਰਨ ਪਏ ਤੇ ਢਾਈ ਮਹੀਨੇ ਦੇ ਕਰੀਬ ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਠਹਿਰੇ। ਇਹਨੂੰ ਭਾਈ ਕਲਿਆਣੇ ਦੀ ਧਰਮਸ਼ਾਲਾ ਕਿਹਾ ਗਿਆ। ਆਂਦੇ ਇੱਥੇ ਜਾ ਕੇ ਇਹਨਾਂ ਨੇ ਗੁਰੂ ਮਹਾਰਾਜ ਦਾ ਸੀਸ ਰੱਖ ਦਿੱਤਾ ਤੇ ਚਾਰ ਪੰਜ ਗਿਣਤੀ ਦੇ ਸਿੱਖ ਇਕੱਠੇ ਹੋ ਗਏ ਆ। ਇੱਧਰ ਉਸ ਗੱਲ ਦਾ ਰੌਲਾ ਪੈ ਗਿਆ ਵੀ ਕੋਈ ਗੁਰੂ ਤੇਗ ਬਹਾਦਰ ਦਾ ਸੀਸ ਚੁੱਕ ਕੇ ਸਿੱਖ ਲੈ ਗਿਆ ਹੈ ਤੇ ਉਹ ਸਮਝ ਗਏ ਵੀ ਜਿਹਨੇ ਸੀਸ ਚੁੱਕਿਆ ਉਹਨੇ ਅਨੰਦਪੁਰ ਜਾਣਾ ਹੀ ਜਾਣਾ। ਉਹਨਾਂ ਦਿੱਲੀ ਦੇ ਦਿੱਲੀ ਤੋਂ ਜਿਹੜੇ ਅਨੰਦਪੁਰ ਸਾਹਿਬ ਨੂੰ ਜਾਣ ਵਾਲੇ ਰਾਹ ਸੀ, ਸਾਰੇ ਦੇ ਸਾਰੇ ਬੰਦ ਕਰ ਦਿੱਤੇ। ਨਾਕੇ ਲੱਗ ਗਏ। ਘੋੜਸਵਾਰ ਪੁਲਿਸ ਜਿਹੜੀ ਆ ਉਹ ਲੱਭਣ ਤੁਰ ਪਈ ਆ। ਇੱਧਰ ਭਾਈ ਜੈਤਾ ਜੀ, ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਹੁਕਮ ਲਾ ਕੇ ਗਏ ਸੀ, ਫਟਿਆ ਪੁਰਾਣੀਆਂ ਲੀਰਾਂ ਵਿੱਚ ਲਪੇਟਿਆ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ, ਕਿਉਂਕਿ ਗਰੀਬ ਬੜਾ ਸੀ। ਉਹਦੇ ਸਿੱਖ ਵਿੱਚ ਸਿੱਖਾਂ ਨੇ ਉਹਦੇ ਹੱਕ ਵਿੱਚ ਸਿੱਖਾਂ ਨੇ ਅਰਦਾਸ ਕਰ ਦਿੱਤੀ। ਗੁਰੂ ਕੇ ਸਿੱਖੋ, ਬੰਦਾ ਹਾਰਦਾ ਹੀ ਉਦੋਂ ਆ ਜਦੋਂ ਆਉਂਦਾ ਏ, ਮੈਂ ਆਪਣੇ ਬਲ ਦੇ ਨਾਲ ਸਭ ਕੁਝ ਕਰ ਰਿਹਾ ਹਾਂ। ਇਸ ਬਾਣੀ ਦੇ ਰਚਨਹਾਰ, ਇਸ ਬਾਣੀ ਦੇ ਸੰਪਾਦਕ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਕਿਸੇ ਨੇ ਪੁੱਛਿਆ, ਮਹਾਰਾਜ, ਇਹ ਬਾਣੀ ਤੁਸੀਂ ਰਚੀ ਆ? ਉਹਨੇ ਆਖਿਆ, ਮੈਂ ਤੇ ਬੋਲਣਾ ਹੀ ਬੋਲਣਾ ਨਹੀਂ ਜਾਣਦਾ, ਤੁਸੀਂ ਕੀ ਪੁੱਛਦੇ ਹੋ? ਜੇ ਉਹ ਆਪੋ ਬੋਲਣਾ ਜਾਣਦਾ। ਮੈਂ ਕਿਹਾ ਮੈਂ ਕਿਹਾ ਸਭ ਹੁਕਮ ਹਾਏ ਜੀਓ ਕਮਾਏ ਜੀਓ, ਜੋ ਮੇਰਾ ਅਕਾਲ ਪੁਰਖ ਮੈਨੂੰ ਬੁਲਾ ਰਿਹਾ ਹੈ, ਮੈਂ ਉਹ ਬੋਲ ਰਿਹਾ ਹਾਂ, ਆਪੋ ਕੁਝ ਨਹੀਂ ਬੋਲ ਰਿਹਾ। ਬੰਦਾ ਹਾਰਦਾ ਹੀ ਉਦੋਂ ਆ ਜਦੋਂ ਆਉਂਦਾ ਹੈ, ਮੈਂ ਆਪਣੇ ਬਲ ਦੇ ਨਾਲ ਸਭ ਕੁਝ ਕਰ ਰਿਹਾ। ਉਹ ਭਾਈ ਜੇਤਾ ਜਿਸ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਹੁਕਮ ਲਾ ਕੇ ਗਏ ਆ, ਵਾਹਿਗੁਰੂ, ਇੱਧਰ ਤੁਰਨ ਲੱਗਾ ਗੁਰੂ ਮਹਾਰਾਜ ਦਾ ਸੀਸ ਚੁੱਕ ਕੇ ਤੇ ਪੈਰਾਂ ਵਿੱਚੋਂ ਜੋੜਾ ਲਾਹ ਕੇ ਕਿ ਆਹ ਵੀ ਜੇ ਪੈਰਾਂ ਵਿੱਚ ਜੋੜਾ ਰੱਖੂੰਗਾ ਤਾਂ ਗੁਰੂ ਦੇ ਸੀਸ ਦਾ ਬੇਅਦਬੀ ਹੋਵੇਗੀ। ਵਾਹਿਗੁਰੂ ਸਿੱਖੋ, ਸ਼ਰਧਾ ਬੜੀ ਪਿਆਰੀ ਚੀਜ਼ ਹੈ। ਆਹ ਜੇ ਸ਼ਰਧਾ ਨਾ ਹੋਵੇ ਤਾਂ ਗਿਆਨ ਨਿਰਾ ਹੰਕਾਰ ਬਣ ਜਾਂਦਾ ਸੀ। ਹਾਂ, ਤੇ ਜੇ ਗਿਆਨ ਨਾ ਹੋਵੇ, ਇਕੱਲੀ ਸ਼ਰਧਾ ਹੋਵੇ, ਫਿਰ ਵੀ ਬੰਦਾ ਖੂਹ ਖਾਤੇ 'ਚ ਡਿੱਗਦਾ ਜੇ। ਵਾਹਿਗੁਰੂ, ਉਹ ਬੜਾ ਭਾਰੀ ਸ਼ਰਧਾਵਾਨ ਤੇ ਬੜਾ ਗਿਆਨਵਾਨ ਸੀ। ਤੁਰਨ ਲੱਗਾ ਗੁਰੂ ਦਾ ਸੀਸ ਲੈ ਕੇ, ਪੈਰਾਂ ਵਿੱਚ ਜੋੜਾ ਲਾਹ ਤਾ। ਹੁਣ ਦਿੱਲੀ ਦੇ ਰਸਤੇ ਜਿਹੜੇ ਆ ਅਨੰਦਪੁਰ ਤੋਂ ਅਨੰਦਪੁਰ ਨੂੰ ਜਾਣ ਵਾਲੇ, ਸਾਰੇ ਪੁਲਿਸ ਨੇ ਰੋਕੇ ਆ। ਪਕੜ ਲੈਣਗੇ ਉਹ ਸਿੱਖ ਨੂੰ ਜਿਹੜਾ ਅਨੰਦਪੁਰ ਨੂੰ ਗੁਰੂ ਦਾ ਸੀਸ ਲੈ ਕੇ ਤੁਰਿਆ ਜਾ ਰਿਹਾ ਹੋਏਗਾ। ਗੁਰੂ ਕੇ ਸਿੱਖੋ, ਜਿਹਨੂੰ ਅਸੀਂ ਡਾਂਡੇ ਮਿੰਡੇ ਆਂਦੇ ਨਾ, ਫਿਰ ਭਾਈ ਜੇਤੇ ਨੇ ਉਸ ਰਸਤਾ ਫੜ ਲਿਆ ਜਿਸ ਰਸਤੇ ਤੇ ਕੋਈ ਕਦੇ ਨਾ ਲੰਘਿਆ ਹੋਵੇ। ਜਿਹੜਾ ਨਵਾਂ ਰਸਤਾ, ਉਸ ਨੂੰ ਭਾਂਡੇ ਮੀਂਡੇ ਕਿਹਾ ਜਾਂਦਾ ਸੀ ਪੰਜਾਬੀ ਵਿੱਚ। ਉਹ ਭਾਈ ਜੇਤਾ, ਉਹਦਾ ਪੈਂਡਾ ਕਿੱਡਾ ਵਿਸ਼ਵਾਰ ਹੈ, ਰਸਤਾ ਕਿੱਡਾ ਵਿਖੜਾ ਹੈ ਜਿਹਨੇ ਗੋਬਿੰਦ ਰਾਏ ਦੇ ਕੋਲ ਪਹੁੰਚਣਾ। ਕਿੱਥੇ ਦਿੱਲੀ ਤੇ ਕਿੱਥੇ ਸ਼੍ਰੀ ਅਨੰਦਪੁਰ ਸਾਹਿਬ। ਵਾਹ ਵਾਹ ਗੁਰੂ ਕੇ ਸਿੱਖੋ, ਜੇ ਕੋਈ ਹਵਾ ਦੇ ਨਾਲ ਪੱਤਾ ਤਾਂ ਵੀ ਖੜਕਦਾ ਨਾ ਤੇ ਡਰ ਕੇ ਆਉਂਦਾ ਹੈ ਕਿ ਕੋਈ ਸਰਕਾਰੀ ਬੰਦਾ ਨਾ ਹੋਵੇ, ਕਿਤੇ ਮੇਰਾ ਭੇਦ ਨਾ ਖੁੱਲ੍ਹ ਜੇ, ਕਿਉਂਕਿ ਉਹਦੇ ਕੋਲ ਚੀਜ਼ ਇਹੋ ਜਿਹੀ ਕੀਮਤੀ ਸੀ ਜਿਹੜੀ ਉਸ ਨੂੰ ਉਹ ਕਿਸੇ ਨੂੰ ਦੱਸਣੀ ਨਹੀਂ ਸੀ ਚਾਹੁੰਦਾ। ਨੀਂਦ ਇਸ ਨੂੰ ਹਾਲਾਤ ਇਸ ਬੰਦੇ ਨੂੰ ਆਉਂਦੀ ਨਹੀਂ।
ਰੋਟੀ ਤੇ ਕਿਤਿਓਂ ਲੱਭਣੀ ਸੀ, ਕਿਉਂਕਿ ਜੇ ਕਿਸੇ ਕੋਲ ਰੋਟੀ ਮੰਗਦਾ, ਉਹਨੇ ਪੁੱਛਣਾ ਤੇਰੇ ਕੋਲ ਕੀ ਹੈ, ਕਿਤੇ ਅੰਦਰਲੀ ਗੱਲ ਨਾ ਖੁੱਲ੍ਹ ਜੇ। ਹਾਂ, ਇਸ ਆਸਰੇ ਥੱਲੇ ਹੋਰ ਵੀ ਕੀ ਕਰ ਸਕਦਾ ਸੀ ਭਾਈ ਜੈਤਾ, ਜਿਹਨੂੰ ਗੁਰੂ ਤੇਗ ਬਹਾਦਰ ਹੁਕਮ ਲਾ ਕੇ ਗਏ, ਜਿਹਨੇ ਗੋਬਿੰਦ ਰਾਏ ਨੂੰ ਜਾ ਕੇ ਮਿਲਣਾ, ਜਿਹੜਾ ਪੈਂਡਾ ਬੜਾ ਵਿਖੜਾ ਹੈ, ਮੰਜ਼ਿਲ ਬੜੀ ਦੁਸ਼ਵਾਰ ਹੈ। ਗੁਰੂ ਕੇ ਸਿੱਖੋ, ਸਾਰਾ ਪੇਟ ਸੋਕੇ ਨੱਕ ਨਾਲ ਲੱਗ ਗਿਆ, ਪਰ ਸਿਮਰਨ ਕਰਕੇ ਬੜਾ ਰੱਜਿਆ। ਉਸ ਸੱਚ ਦੀ ਮੂਰਤ ਨੂੰ, ਉਸ ਸਿਦਕ ਦੇ ਆਸ਼ਿਕ ਨੂੰ ਬੜੇ ਬੜੇ ਭਗਤ ਵੀ ਬੈਕੁੰਠ ਵਿੱਚੋਂ ਵੇਖਣ ਆਏ। ਜਿਹੜੀ ਹੋਣੀ ਮਨੁੱਖ ਦਾ ਰਾਹ ਰੋਕਦੀ ਸੀ, ਉਹ ਹੱਸ ਕੇ ਪਰੇ ਹੋ ਗਈ। ਵਾਹ ਵਾਹ ਤੁਰਿਆ ਜਾ ਰਿਹਾ ਭਾਈ ਜੈਤਾ ਸਰੀਰ ਦੇ, ਆਖਰ ਸਰੀਰ ਹੈ ਨਾ। ਕਿੱਥੇ ਦਿੱਲੀ ਤੇ ਕਿੱਥੇ ਅਨੰਦਪੁਰ, ਅੱਜ ਵਰਗੇ ਰਸਤੇ ਥੋੜ੍ਹੇ ਸੀ। ਸਾਰੇ ਪੈਰ ਜਿਹੜੇ ਆ ਉਹਨਾਂ ਵਿੱਚੋਂ ਖੂਨ ਸਿਮਰਿਆ। ਇੱਕ ਰੁੱਖ ਦਾ ਟਾਸਣਾ ਲਾ ਕੇ ਬਹਿ ਗਿਆ। ਗੁਰੂ ਕੇ ਸਿੱਖੋ, ਤੁਰਨ ਲੱਗਾ ਕੋਈ ਰਾਹ ਆਉਂਦਾ ਵੇਖਿਆ ਵਾਹਿਗੁਰੂ। ਉਹਨੇ ਪੁੱਛਿਆ, ਭਾਈ ਸਿੱਖਾ, ਇਥੋਂ ਅਨੰਦਪੁਰ ਕਿੱਡੀ ਦੂਰ ਆ? ਆਹ ਉਹਨੇ ਵੇਖਿਆ ਪਿੰਜਰ ਵਰਗਾ ਮਨੁੱਖ ਆ, ਲੀਰਾਂ ਵਿੱਚ ਲਪੇਟੀ ਗੰਢਵਾ, ਅਨੰਦਪੁਰ ਦਾ ਰਸਤਾ ਪੁੱਛ ਰਿਹਾ, ਕੌਣ ਆ? ਉਸਨੇ ਪੁੱਛਿਆ, ਤੂੰ ਕੌਣ ਆ? ਉਹਨੇ ਆਖਿਆ, ਮੈਂ ਗੁਰੂ ਦਾ ਸਿੱਖ ਹਾਂ। ਉਹਨੇ ਆਖਿਆ, ਤੇਰੇ ਕੋਲ ਕੀ ਆ? ਕੀ ਸ਼ੱਕ ਪਿਆ, ਕੋਈ ਸਰਕਾਰੀ ਬੰਦਾ ਨਾ ਹੋਵੇ। ਉਹਨੇ ਆਖਿਆ, ਮੇਰੇ ਕੋਲ ਗੁਰੂ ਦੀ ਭੇਟਾ ਵਾ। ਉਹਨੇ ਆਖਿਆ, ਗਲਤ ਬਾਤ ਆ, ਜਿਹਦੇ ਗੁਰੂ ਜਿਹਦੇ ਕੋਲ ਗੁਰੂ ਦੀ ਭੇਟਾ ਹੁੰਦੀ ਆ ਨਾ, ਉਹ ਮਸੰਦਾਂ ਨੂੰ ਨਾਲ ਲੈ ਕੇ ਆਉਂਦੇ ਆ। ਉਹ ਬੜਾ ਭਾਰੀ ਗਿਆਨਵਾਨ ਸੀ। ਉਹਨੇ ਆਖਿਆ, ਮਸੰਦਾਂ ਨੂੰ ਉਹ ਨਾਲ ਲੈ ਕੇ ਆਉਂਦੇ ਆ ਜਿਨ੍ਹਾਂ ਦੀ ਗੁਰੂ ਨੇ ਨਾਲ ਸਿੱਧੀ ਜਾਣ ਪਛਾਣ ਨਾ ਹੋਵੇ। ਉਹਨੇ ਆਖਿਆ, ਤੂੰ ਅਨੰਦਪੁਰ ਜਾਣਾ ਕਿ ਗੁਰੂ ਗੋਬਿੰਦ ਰਾਏ ਨੂੰ ਮਿਲਣਾ? ਉਹਨੇ ਆਖਿਆ, ਮੈਂ ਗੋਬਿੰਦ ਰਾਏ ਨੂੰ ਮਿਲਣਾ। ਉਹਨੇ ਆਖਿਆ, ਫਿਰ ਸਾਹਿਬ ਅਨੰਦਪੁਰ ਸਾਹਿਬ ਨਹੀਂ ਗਏ? ਉਹਨੇ ਜਦੋਂ ਉਹਨੇ ਇਹ ਗੱਲ ਆਖੀ ਤੇ ਹੈਰਾਨ ਹੋ ਗਿਆ ਵੀ ਗੁਰੂ ਤੇ ਮੇਰਾ ਹੋਰ ਇਮਤਿਹਾਨ ਕਰਦਾ ਹੈ ਤੇ ਮੈਂ ਹੁਣ ਇਸ ਤੋਂ ਵੱਧ ਤੁਰ ਨਹੀਂ ਸਕਣਾ। ਚੱਲ ਜਿੰਨੇ ਸਾਹ ਵਾ, ਜਿੰਨੇ ਕੁ ਕਦਮ ਪੁੱਟ ਸਕਦਾ, ਜਿੰਨੇ ਕੁ ਉਹ ਪੁੱਟਦਾ ਹੈ ਉਹ ਤੇ ਪੁੱਟੂੰਗਾ। ਜਦੋਂ ਸਵਾਸਾਂ ਦੀ ਪੂੰਜੀ ਮੁੱਕੀ ਫਿਰ ਉਹ ਜਾਣੇ, ਉਹਦਾ ਕੰਮ ਜਾਣੇ। ਵਾਹਿਗੁਰੂ। ਗੁਰੂ ਕੇ ਸਿੱਖੋ, ਫਿਰ ਪੁੱਛਿਆ ਵੀ ਗੋਬਿੰਦ ਰਾਏ ਹੈ ਕਿੱਥੇ? ਉਹਨੇ ਆਖਿਆ, ਉਹ ਸਾਹਮਣੇ ਕੀਰਤਪੁਰ ਸਾਹਿਬ। ਜਦੋਂ ਅਸੀਂ ਅਨੰਦਪੁਰ ਸਾਹਿਬ ਤੋਂ ਦਿੱਲੀ ਨੂੰ ਤੁਰਦੇ ਹਾਂ ਨਾ, ਸੱਤ ਪੋਹ ਪੈਂਦਾ, ਜਦੋਂ ਕਰਕੇ ਆ ਜਾਈਏ ਤੇ ਫਿਰ ਸ੍ਰੀ ਕੀਰਤਪੁਰ ਸਾਹਿਬ ਆ ਜਾਂਦਾ। ਇਹ ਗੱਲ ਨੂੰ ਕੋਈ ਜਾਣ ਨਹੀਂ ਸਕਿਆ। ਮਹਾਰਾਜ ਉਹਦੀ ਸੱਚੀ ਸ਼ਰਧਾ ਵੇਖ ਕੇ, ਉਹਦੀ ਨਿਮਰਤਾ ਵੇਖ ਕੇ ਆਪਣੇ ਸਿੱਖ ਦਾ ਸੱਤ ਮੀਲ ਪੈਂਡਾ ਕਢਾ ਦਿੱਤਾ। ਵਾਹਿਗੁਰੂ ਵਾਹਿਗੁਰੂ। ਅੱਗਿਓਂ ਲੈਣ ਆ ਗਿਆ। ਜੇ ਉਹ ਆਪਣੀ ਹਉਮੈ ਨਾਲ ਤੁਰਿਆ ਜਾਂਦਾ ਤੇ ਸ਼ਾਇਦ ਮਹਾਰਾਜ ਅਨੰਦਪੁਰ ਤੋਂ ਸੱਤ ਤੋਂ ਪਰਾਂ ਚ ਚਲੇ ਜਾਂਦੇ, ਪਰ ਉਹਦੀ ਨਿਮਰਤਾ, ਉਹਦੀ ਸ਼ਰਧਾ ਵੇਖ ਕੇ ਮਹਾਰਾਜ ਸੱਤ ਮੀਲ ਸਿੱਖ ਦਾ ਪੈਂਡਾ ਘਟਾ ਦਿੱਤਾ। ਉਹਨੇ ਆਖਿਆ, ਉਹ ਸਾਹਮਣੇ ਨੇ ਸੰਗਤ ਸੱਜ ਕੇ ਬੈਠੀ ਤੇ ਮਹਾਰਾਜ ਤਖਤ ਤੇ ਬੈਠੇ। ਜਦੋਂ ਕਿਸੇ ਨੂੰ ਪਤਾ ਲੱਗ ਜਾਏ ਵੀ ਮੇਰਾ ਪਿੰਡ ਸਾਹਮਣੇ ਆ ਗਿਆ, ਉਹਦਾ ਫਿਰ ਸਾਰੇ ਦਾ ਸਾਰਾ ਥਕੇਵਾਂ ਲਹਿ ਜਾਂਦਾ ਹੈ। ਉੱਠਿਆ ਭਾਈ ਜੈਤਾ ਉਦਮ ਕਰਕੇ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਸੀ ਤੇ ਬੜੀ ਬੜੀ ਦੂਰ ਤੋਂ ਸਿੱਖ ਭੇਟਾਵਾਂ ਲੈ ਕੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਪਹੁੰਚ ਰਹੇ ਸਨ। ਛੋਟੀ ਜਿਹੀ ਗੰਢ ਵਾਲਾ ਇਹ ਵੀ ਦਰਵਾਜ਼ੇ ਤੇ ਪਹੁੰਚ ਗਿਆ। ਇਸ ਤੋਂ ਖਸਤਾ ਤੇ ਮਾੜੀ ਹਾਲਤ ਹੋਰ ਕਿਸੇ ਦੀ ਨਹੀਂ ਸੀ। ਫਟਿਆ ਪੁਰਾਣਾ ਚੋਲਾ, ਪੈਰਾਂ ਤੋਂ ਨੰਗਾ ਪਹੁੰਚਿਆ ਦਰਵਾਜ਼ੇ ਤੇ। ਦਰਬਾਰ ਨੂੰ ਕਹਿਣ ਲੱਗਾ, ਮੈਂ ਅੰਦਰ ਜਾਣਾ। ਉਹਨੇ ਆਖਿਆ, ਤੂੰ ਕੌਣ ਆ?
ਇਹਨੇ ਆਖਿਆ, ਮੈਂ ਗੁਰੂ ਦਾ ਸਿੱਖ ਹਾਂ ਤੇ ਆਹ ਜਿਹੜੇ ਕੱਲ੍ਹ ਦੇ ਖਲੋਤੇ ਆ, ਇਹਨਾਂ ਵੀ ਵਾਰੀ ਨਹੀਂ ਆਈ, ਤੂੰ ਏਡੀ ਛੇਤੀ ਕਿੱਧਰ ਚੱਲ ਜਾਏਗਾ? ਉਹਨੇ ਆਖਿਆ, ਮੈਂ ਜ਼ਿਆਦਾ ਚਿਰ ਠਹਿਰ ਨਹੀਂ ਸਕਣਾ, ਮੇਰੀ ਜਾ ਕੇ ਗੁਰੂ ਨੂੰ ਗੱਲ ਦੱਸ ਦਿਓ। ਵਾਹਿਗੁਰੂ। ਉਸਨੇ ਆਖਿਆ, ਬਿਲਕੁਲ ਨਹੀਂ ਜਾ ਸਕਦਾ ਤੂੰ। ਉਹਨੇ ਆਖਿਆ, ਮੈਂ ਤੇਰੀ ਗੱਲ ਨਹੀਂ ਸੁਣੀ, ਤੂੰ ਮੇਰੀ ਗੱਲ ਜਾ ਕੇ ਗੁਰੂ ਨੂੰ ਸੁਣਾ ਦੇ। ਵਾਹਿਗੁਰੂ ਉੱਧਰੋਂ ਅੰਤਰ ਧਿਆਨ ਹੋ ਕੇ ਗੁਰੂ ਕਲਗੀਧਰ ਪਾਤਸ਼ਾਹ ਨੇ ਵੇਖ ਲਿਆ ਵੀ ਸਾਨੂੰ ਮਿਲਣ ਵਾਲਾ ਕੋਈ ਦਰਵਾਜ਼ੇ 'ਤੇ ਆ ਗਿਆ ਹੈ। ਵਾਹਿਗੁਰੂ ਤੇ ਮਹਾਰਾਜ ਉੱਠ ਕੇ ਖਲੋ ਗਿਆ। ਇੱਕ ਬਾਹਰੋਂ ਸੇਵਾਦਾਰ ਅੰਦਰ ਗੁਰੂ ਸਾਹਿਬ ਵੱਲ ਨੂੰ ਆ ਰਿਹਾ ਸੀ ਤੇ ਇੱਕ ਸੇਵਾਦਾਰ ਬਾਹਰ ਨੂੰ ਜਾ ਰਿਹਾ। ਜਿਹੜਾ ਆਉਣ ਵਾਲਾ ਸੇਵਾਦਾਰ ਉਹ ਗੁਰੂ ਸਾਹਿਬ ਨੂੰ ਕੀ ਬਚਨ ਕਹਿ ਰਿਹਾ, ਭਾਈ ਜੈਤਾ ਤੇ ਦਰਵਾਜ਼ੇ 'ਤੇ ਬਿਲਕੁਲ ਬੇਹੋਸ਼ ਪਿਆ ਹੈ। ਉਹ ਗੰਢ ਆਪਣੀ ਛਾਤੀ ਨਾਲ ਲਾਈ ਹੈ ਘੁੱਟ ਕੇ। ਵਾਹਿਗੁਰੂ ਦਰਬਾਰ ਨੂੰ ਇੰਨ ਲੱਗਾ ਏ ਜਿਸ ਤਰ੍ਹਾਂ ਕੋਈ ਬੰਦਾ ਮਰ ਗਿਆ ਹੋਵੇ। ਸੇਵਾਦਾਰ ਨੇ ਕੰਨ ਵਿੱਚ ਉਹਨੇ ਆਖਿਆ ਵੀ ਤੈਨੂੰ ਗੁਰੂ ਨੇ ਬੁਲਾ ਲਿਆ, ਆਹ ਤੈਨੂੰ ਗੁਰੂ ਨੂੰ ਮਿਲਣ ਦੀ ਵਾਰੀ ਆ ਗਈ ਆ। ਜਦੋਂ ਜਦੋਂ ਕਿਸੇ ਦੀ ਗੁਰੂ ਨੂੰ ਮਿਲਣ ਦੀ ਵਾਰੀ ਆ, ਜੇ ਉਹਦੇ ਵਿੱਚ ਫਿਰ ਜਾਨ ਕਿਉਂ ਨਾ ਪੈ ਜੇ। ਆਹ ਉਦਮ ਕਰਕੇ ਉੱਠਿਆ। ਸੇਵਾਦਾਰ ਨੇ ਆਖਿਆ, ਆਹ ਭਾਰ ਮੈਨੂੰ ਆਪਣਾ ਚੁਕਾ ਲੈ। ਉਹਨੇ ਉਹਨੇ ਆਖਿਆ, ਨਹੀਂ, ਮੇਰੇ ਗੁਰੂ ਨੇ ਮੈਨੂੰ ਕਿਸੇ ਦਾ ਭਾਰ ਚੁੱਕਣਾ ਸਿਖਾਇਆ, ਮੈਂ ਆਪਣਾ ਭਾਰ ਕਿਸੇ ਨੂੰ ਨਹੀਂ ਚੁਕਾਉਣਾ, ਛੱਡ ਦੇ ਮੇਰਾ ਰਸਤਾ। ਤੁਰ ਪਿਆ ਲੜਖੜਾਉਂਦਾ ਪੈਰਾਂ ਨਾਲ। ਉਧਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤਖਤ 'ਤੇ ਉੱਠ ਕੇ ਖਲੋ ਗਏ ਤੇ ਕਹਿ ਰਹੇ, ਜਿਹਨੂੰ ਅਸੀਂ ਉਡੀਕ ਰਹੇ ਸਾਂ ਉਹ ਪਹੁੰਚ ਗਿਆ। ਆਹ ਵੇਖਣ ਵਾਲੇ ਜਿਹੜੇ ਲੋਕ ਮਹਾਰਾਜ ਦੇ ਦਰਬਾਰ ਸਨ, ਉਹ ਵੀ ਸੋਚੀਂ ਪੈ ਗਏ ਵੀ ਮਹਾਰਾਜ ਉੱਠ ਕੇ ਕੋਈ ਧਨੀ ਬੰਦਾ ਆ ਰਿਹਾ ਹੋਵੇ, ਕੋਈ ਬਾਦਸ਼ਾਹ ਆ ਰਿਹਾ ਹੋਵੇ, ਜਿਹਦੀ ਉਡੀਕ ਵਿੱਚ ਖਲੋ ਗਏ। ਜਦੋਂ ਭਾਈ ਜੈਤਾ ਦਰਮਿਆਨ ਪਹੁੰਚਿਆ ਤੇ ਸਤਿਗੁਰ ਮਹਾਰਾਜ ਤਖਤ ਤੋਂ ਥੱਲੇ ਉਤਰ ਗਏ। ਲੋਕ ਵੇਖ ਕੇ ਹੈਰਾਨ ਸਨ ਵੀ ਮਹਾਰਾਜ ਇਹ ਐਡਾ ਅਦਬ ਇਸ ਬੰਦੇ ਦੀ ਭੇਟਾ ਦਾ ਕੀਤਾ, ਇਹ ਕੀ ਲਿਖ ਕੇ ਆਏ, ਲੀਰਾਂ 'ਚ ਲਪੇਟੀ ਗੰਢਾਂ। ਭਾਈ ਜੈਤਾ ਨੇ ਆਖਿਆ, ਮਹਾਰਾਜ ਤੇਰੇ ਦਰਬਾਰ ਦੀ ਮੇਰੇ ਕੋਲ ਭੇਟਾ ਵਾ, ਤੇਰੇ ਦਰਬਾਰ 'ਚ ਬੜੀਆਂ ਬੜੀਆਂ ਵੱਡੀਆਂ ਜਾਤਾਂ ਵਾਲੇ ਸ਼ਾਹੂਕਾਰ ਆਏ ਆ। ਮਹਾਰਾਜ ਵੇਖਿਓ ਕਿਤੇ ਤੁਹਾਡੇ ਨਾਲ ਇਹ ਨਾਰਾਜ਼ ਨਾ ਹੋ ਜਾਣ। ਵਾਹਿਗੁਰੂ ਜਦੋਂ ਇਹ ਗੱਲ ਆਖੀ ਤੇ ਜਿਹੜੀ ਮਹਾਰਾਜ ਨੇ ਪਾਤਸ਼ਾਹ ਨੇ ਗੱਲ ਆਖੀ ਸੀ ਨਾ, ਜਿੰਨੀ ਇਨ੍ਹੀਂ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਨਹੀਂ ਮੋਸੇ ਗਰੀਬ ਕਰੋੜ ਪਰੇ ਕਰੋੜ ਪਰੇ। ਮਹਾਰਾਜ ਦੌੜ ਕੇ ਆਏ ਤੇ ਭਾਈ ਜੇਤਾ ਨੂੰ ਆਪਣੀ ਗੱਲ ਚਿੱਠੀ ਵਿੱਚ ਲੈ ਲਿਆ। ਵਾਹਿਗੁਰੂ ਮਹਾਰਾਜ ਨੇ ਤਖਤ 'ਤੇ ਲਾ ਕੇ ਬਿਠਾ ਲਿਆ। ਲੋਕ ਵੇਖ ਕੇ ਹੈਰਾਨ ਸਨ ਵੀ ਐਡਾ ਇਸ ਬੰਦੇ ਦੀ ਭੇਟਾ ਦਾ ਅਦਬ। ਸਤਿਗੁਰ ਨੇ ਤਾਂ ਮਾਤਾ ਗੁਜਰੀ ਦੀ ਵੀ ਲਾਗੇ ਮੌਜੂਦ ਸਨ। ਗੁਰੂ ਗੋਬਿੰਦ ਰਾਏ ਨੇ ਸ਼ਾਇਦ ਨਜ਼ਰਾਂ ਨਾਲ ਮਾਤਾ ਜੀ ਨਾਲ ਗੱਲ ਕਰ ਦਿੱਤੀ। ਮਾਤਾ ਗੁਜਰੀ ਜੀ ਨੇ ਆਖਿਆ, ਭਾਈ ਜੇਤਾ ਜੀ ਕੀ ਲੈ ਕੇ ਆਏ ਜੇ? ਭਾਈ ਜੇਤੇ ਨੇ ਆਖਿਆ, ਜਗਤ ਮਾਤਾ ਜੀ ਤੁਹਾਡੀ ਅਮਾਨਤ ਲੈ ਕੇ ਆਇਆ। ਜਦੋਂ ਇਹ ਗੱਲ ਆਖੀ ਤੇ ਗੋਬਿੰਦ ਰਾਏ ਨੇ ਝੋਲੀ ਕਰ ਲਈ। ਲੋਕ ਵੇਖ ਕੇ ਫਿਰ ਹੈਰਾਨ ਸਨ ਵੀ ਝੋਲੀ ਅੱਡ ਕੇ ਗੁਰੂ ਭੇਟਾ ਲੈ ਰਿਹਾ। ਉਹ ਇੱਥੇ ਮੋਹਰਾਂ ਅਸ਼ਰਫੀਆਂ ਹੀਰੇ ਜਵਾਹਰਾਤ ਲੋਕ ਪੰਡਾਂ ਬੰਨ੍ਹ ਕੇ ਲਿਆਉਣ ਲਿਆਉਂਦੇ ਆ ਤੇ ਮਹਾਰਾਜ ਕਹਿੰਦੇ ਉਹ ਲੰਗਰ 'ਚ ਪਾ ਦਿਓ, ਮਸੰਦਾਂ ਨੂੰ ਕਹਿੰਦੇ ਉਹ ਖਜ਼ਾਨੇ 'ਚ ਪਾ ਦਿਓ। ਮਹਾਰਾਜ ਝੋਲੀ ਅੱਡ ਕੇ ਇਹਦੀ ਭੇਟਾ ਆਪ ਲੈਣ ਦੇ ਆ।
ਕੀ ਲੋੜ ਪੈ ਗਈ ਗੁਰੂ ਨੂੰ ਆਂਦੇ? ਜਦੋਂ ਗੋਬਿੰਦ ਰਾਏ ਨੇ ਝੋਲੀ ਕੀਤੀ ਤੇ ਉਧਰ ਮਾਤਾ ਗੁਜਰ ਜੀ ਨੇ ਝੋਲੀ ਕਰ ਲਈ ਤੇ ਮਾਤਾ ਗੁਜਰੀ ਜੀ ਦੀ ਝੋਲੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਰੱਖਿਆ। ਲੋਕ ਬੜੇ ਉਤਾਵਲੇ ਸਨ ਵੀ ਭਾਈ ਜੈਤਾ ਜੀ ਕੀ ਲੈ ਕੇ ਆਇਆ। ਜਦੋਂ ਉਤਲੀ ਗੰਢ ਖੋਲ੍ਹੀ, ਥਰੜੀ ਗੰਢ ਲਹੂ ਨਾਲ ਭਿੱਜੀ ਵੇਖੀ, ਜਿਹੜੇ ਸ਼ਰਧਾਵਾਨ ਸਿੱਖ ਸੀ ਉਹ ਜਾਣ ਗਏ ਵੀ ਭਾਈ ਜੈਤਾ ਜੀ ਦਿੱਲੀਓਂ ਆਏ ਆ। ਵਾਹਿਗੁਰੂ ਕੁਝ ਬੰਦੇ ਦਲੇਰ ਵੀ ਹੁੰਦੇ ਆ, ਪੁੱਛਣ ਲੱਗ ਪਏ, ਮਹਾਰਾਜ ਇਹ ਕੀ ਹੈ, ਕੀ ਲੈ ਕੇ ਆਇਆ? ਸਤਿਗੁਰ ਕਹਿਣ ਲੱਗੇ, ਠਹਿਰੋ, ਮੈਂ ਤੁਹਾਨੂੰ ਦਿਖਾਉਂਦਾ ਹਾਂ। ਮੈਂ ਗੁਰੂ ਨਾਨਕ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਨਾ, ਅਤੇ ਤੁਸੀਂ ਮੇਰੇ ਵਾਸਤੇ ਤੋਹਫੇ ਲਿਖ ਕੇ ਹਾਜ਼ਰ ਹੋਏ ਹੋ। ਜੇ ਇਹ ਤੋਹਫਾ ਮੈਨੂੰ ਹਿੰਦੁਸਤਾਨ ਦੇ ਸ਼ਖਸੀ ਬਾਦਸ਼ਾਹ ਨੇ ਵੀ ਭੇਜਿਆ, ਇਹਨੂੰ ਹੁਕਮ ਦੀ ਰਜ਼ਾ ਆਂਦਿਆਂ ਇਹ ਨਹੀਂ ਆਖਿਆ, ਮਹਾਰਾਜ ਮੈਂ ਕੱਲ੍ਹ ਗੱਦੀ 'ਤੇ ਬੈਠਾ ਤੇ ਇਹ ਕੀ ਕੀਤਾ। ਜਦੋਂ ਉਹਦੀ ਰਜ਼ਾ ਵਿੱਚ ਰਹਿਣਾ ਸਿੱਖ ਲਈਏ ਨਾ, ਫਿਰ ਜ਼ਿੰਦਗੀ 'ਚ ਕੋਈ ਤੋੜ ਨਹੀਂ ਆਉਂਦਾ ਤੇ ਕਿਸੇ ਦੀ ਦੁੱਖ ਦਾ ਸਾਹਮਣਾ ਨਹੀਂ ਜੇ ਕਰਨਾ ਪੈਂਦਾ। ਭਾਈ ਜੈਤਾ ਜੀ, ਜਦੋਂ ਇਹ ਘਟਨਾ ਵਾਪਰੀ ਸੀ, ਕੋਈ ਦਿੱਲੀ ਵਿੱਚ ਸਿੱਖ ਹੋਰ ਨਹੀਂ ਸੀ? ਮਹਾਰਾਜ ਸਿੱਖ ਬੜੇ ਸੀ, ਪਰ ਭੇਸ ਬਦਲਾ ਕੇ ਖਲੋਤੇ ਸੀ। ਸਤਿਗੁਰੂ ਪਾਤਸ਼ਾਹ ਭਾਈ ਜੀਤੇ ਨੂੰ ਦਿੱਲੀ ਦਾ ਸਾਰਾ ਸੀਨ ਪੁੱਛ ਰਹੇ ਆ ਤੇ ਭਾਈ ਜੈਤਾ ਰੋ ਰੋ ਕੇ ਇਹ ਜਿਸ ਤਰ੍ਹਾਂ ਦਿੱਲੀ ਦੀ ਸਾਰੀ ਦੱਸ ਰਹੇ ਆ, ਭਾਈ ਜੈਤਾ ਜੀ ਇਹੋ ਜਿਹਾ ਮਹਾਬਲੀ ਸਿੰਘ ਸਾਜੂਗਾ ਜਿਹੜਾ ਆਪਣੇ ਆਪ ਛੁਪਾਉਣਾ ਚਾਹੇ ਪਰ ਛੁਪੇਗਾ ਨਹੀਂ। ਉਹਦੇ ਚਿਹਰੇ 'ਤੇ ਸੱਚਾਈ, ਵੀਰਤਾ, ਨਿਰਭੈਤਾ ਉੱਤੇ ਆਚਰ ਦਾ ਅਖਲਾਕ ਦਿਸੇਗਾ। ਭਾਈ ਜੈਤਾ ਉਹ ਮੇਰੇ ਵਿੱਚ ਅਭੇਦ ਹੋਏਗਾ। ਉਹਦੇ ਦਿਲ ਦਿਮਾਗ ਦੇ ਵਿੱਚ ਦਸ ਗੁਰੂ ਸਾਹਿਬਾਨਾਂ ਦਾ ਪਿਆਰ ਠਾਠਾਂ ਮਾਰੇਗਾ। ਉਹਨਾਂ ਵਿੱਚ ਸ਼ਾਮਲ ਹੋਣ ਵਾਲੇ ਦੀ ਇੱਕ ਵੱਖਰੀ ਮਿਸਾਲ ਹੋਏਗੀ। ਫਿਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਹੋ ਜਿਹਾ ਖਾਲਸਾ ਸਾਜਿਆ ਕਿ ਜਿਹਨੇ ਮਰਨਾ ਤੇ ਇੱਕ ਪ੍ਰਵਾਨ ਕਰ ਲਿਆ, ਪਰ ਕਿਸੇ ਗੈਰ ਬੰਦੇ ਦੀ ਗੁਲਾਮੀ ਨੂੰ ਪ੍ਰਵਾਨ ਨਹੀਂ ਕੀਤਾ। ਅਗਲੀ sakhi ਅਸੀਂ ਸਿੱਖ ਸਾਜਣ ਬਾਰੇ ਰੱਖਾਂਗੇ ਕਿ ਸਿੱਖ ਪੰਥ ਦੀ ਸਾਜਨਾ ਕਿੱਦਾਂ ਹੋਈ, ਖਾਲਸਾ ਪੰਥ ਦੀ ਸ਼ੁਰੂਆਤ ਕਿਵੇਂ guru gobind singh ji ਨੇ ਕੀਤੀ। ਅਗਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਵਾਹਿਗੁਰੂ ਲਿਖਿਆ ਕਰੋ। ਇਸ ਦਾਸ ਕੋਲੋਂ ਕਈ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਭੁੱਲ ਚੁੱਕ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।